ਲੈ ਰੱਬ ਵੀ ਤੀਜੇ ਦਿਨ ਚੜ ਕੇ ਆ ਜਾਂਦਾਗਾ। ਲੈ ਆ ਗਈ ਬੱਦਲੀ ਜੀ, ਐ ਨੀ ਪਤਾ ਹੁਣ ਲੱਗ ਜਾ ਨਾ ਚੱਜ ਨਾਲ ਝਾੜੂ ਵੱਜਦਾਗਾ ਹੈ, ਕੋਈ ਕੰਮ ਨੀ ਨਿਬੜਦਾ ਹੈਗਾ ਚਾਹੇ ਚੜਚ ਦਾ। ਤੇ ਨਾ ਜੀਤ ਆਇਆ ਨਾ ਅਰਮਾਨ ਦਾ ਡੈਡੀ ਆਇਆ ਹਜੇ ਤੱਕਰ। ਪਤਾ ਨੀ ਝੋਨਾ ਕਿਵੇਂ ਹੋਣਾ ਕਿਵੇਂ ਨਾ, ਲੱਗਿਆ ਕਿ ਨਹੀਂ ਹਜੇ। ਜੀਤ ਤਾਂ 3-4 ਦਿਨ ਹੋ ਗਏ ਖੇਤ ਹੀ ਰਹਿੰਦਾ ਗਾ। ਚਲ ਉਹ ਤਾਂ ਕੀ ਆਊਗਾ, ਅਰਮਾਨ ਦਾ ਡੈਡੀ ਤਾਂ ਆ ਜਾਂਦਾ, ਦੱਸ ਤਾਂ ਦਿੰਦਾ ਵੀ ਕਿਵੇਂ ਗੱਲਬਾਤ। ਲੈ ਇਹਨਾਂ ਦੇ ਵੀ ਇੰਨਾ ਨਾ ਕੂੜਾ ਚੜਿਆ ਪਿਆ ਗਾ। ਇਹ ਮੈਡਮ ਕਿੱਧਰ ਜਾ ਰਹੀ ਆ? ਪਤਾ ਨੀ ਕਿਤੇ ਛਿੜ ਗਈ ਹੋਣੀ ਲੰਮੀ, ਕਿਹੜਾ ਕੋਈ ਦੱਸ ਕੇ ਜਾਂਦਾ ਕਿਤੇ। ਲੈ ਅਰਮਾਨ ਦਾ ਡੈਡੀ ਤਾਂ ਉਹ ਆਉਂਦਾ ਤੁਰਿਆ।
ਹੋ ਜੱਟ ਦੀ ਜੂਨ ਬੁਰੀ, ਤੜਫ ਤੜਫ ਕੇ ਮਰਨਾ।
ਕਰਦੀ ਆ ਗੱਲ ਇਹਦੇ ਨਾਲ, ਮੇਰਾ ਵੀ ਨਿਬੜ ਗਿਆ ਕੰਮ ਜਿਹਾ। ਆ ਗਏ ਤੁਸੀਂ?
ਆ ਗਿਆ।
ਮੈਂ ਤਾਂ ਸੋਚ ਕਰੀ ਜਾਂਦੀ ਮੈਂ ਹਾਲੇ ਤੱਕ ਨਹੀਂ ਕੋਈ ਆਇਆ, ਉਧਰ ਬੱਦਲ ਚੜਿਆ ਹੁੰਦਾ ਗਾ।
ਤੂੰ ਕਿਵੇਂ ਦੁਪਹਿਰੇ ਹੀ ਝਾੜੂ ਲੱਗ ਰਹੀ ਲਾਉਣਾ?
ਤੈਨੂੰ ਪਤਾ ਹੀ ਆ ਬੱਦਲ ਜਾ ਜਾਂਦਾ, ਮੈਂ ਕਿਹਾ ਚੱਲ ਸਾਫ਼ ਕਰਦਾ, ਕੋਈ ਆ ਜਾਂਦਾ ਹੁੰਦਾ ਗਾ।
ਸਾਰਾ ਦਿਨ ਹੀ ਹੁਣ ਕਿਹਨੇ ਆਉਣਾ, ਤੂੰ ਦੁਪਹਿਰੇ ਤਾਂ ਟਿਕ ਜਾਇਆ ਕਰੋ।
ਫਿਰ ਕਰਨੀ ਪੈਂਦਾ ਕੰਮ ਦਾ। ਬਾਈ ਜੀਤ?
ਜੀਤ ਖੇਤ ਹੀ ਹੈ।
ਝੋਨਾ ਕਿਵੇਂ ਆਪਣਾ?
ਬਸ ਚਾਹ ਲੈ ਕੇ ਜਾਨਾ ਉਹਦੀ। ਝੋਨਾ ਠੀਕ ਹੈ, ਨਰਮਾ ਜ਼ਿਆਦੇ ਪਈ ਜਾਂਦਾ ਮੀਂਹ। ਲੈ ਵੀ ਪਾਣੀ ਲਿਆਓ ਕਰਾ ਛੇਤੀ, ਫਿਰ ਬਣਾ ਲਿਓ ਚਾਹ।
ਲੈ ਫੜ ਪਾਣੀ ਪੀ ਲਾ। ਮੈਨੂੰ ਵੀ ਤੇ ਲੱਗ ਰਹੀ ਸੀ, ਮੈਂ ਕਿਹਾ ਚੱਲ ਸੁੰਬਰ ਕੇ ਜੇ ਪੀਨੀ ਆ।
ਬਾਪੂ ਕਦੋਂ ਗਏ ਜੀ?
ਬਾਪੂ ਤਾਂ ਮਤਲਬ ਉੱਤੇ ਪਿਆ ਗਾ, ਅੱਜ ਉਹ ਦਿੰਦੀ ਨਹੀਂ ਹੈਗੇ ਨਾ ਉਹ ਤੈਨੂੰ ਦੱਸ ਕੇ ਗਿਆ ਲੱਕੀ ਕਿੱਥੇ ਗਏਗਾ?
ਨਾ।
ਨਾ ਆਪ ਹੈਗੀ ਨਾ ਲੱਕੀ ਆ, ਦੱਸੀ ਨੀ ਗਾ ਕਿੱਥੇ ਗਏ ਨੇ ਕਿੱਥੇ ਨਾ। ਬਾਪੂ ਨੂੰ ਕਹਿੰਦੇ ਘਰ ਸਾਂਭ ਲੈ।
ਅੱਜ ਹੀ ਆਇਆ ਬਾਪੂ ਵੀ। ਅਰਮਾਨ ਤੇ ਕਾਸ਼?
ਉਹ ਸਕੂਲ ਵਗ ਗਏ। ਤੇ ਚੱਲ ਬਾਪੂ ਆ ਗਿਆ, ਨਾਲੇ ਤਾਂ ਗੱਲ ਕਰ ਲਾਂਗੇ ਆਪਾਂ ਬਾਈ ਜੀਤ ਵਾਲੀ, ਰਿਸ਼ਤੇ ਵਾਲੀ, ਹਨਾ।
ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ। ਜੀਤ ਤਾਂ ਚੱਲ ਠੀਕ ਹੈ, ਨਾ ਵਿਚਾਰਾ ਵੱਧ ਦੀ ਨਾ ਘੱਟ ਕਰਨੀ ਆ, ਛੋਟੇ ਵਾਲੀ ਜਮੀ ਸਤਨਾਮੀ ਹੋਈ ਪਈ ਆ।
ਬਸ ਮੈਂ ਤਾਂ ਆਪ ਹੀ ਸਿਆਪਾ ਕਰ ਲਿਆ ਕੇ ਉਹਨੂੰ। ਸਹੀ ਗੱਲ ਕਹਿੰਦੇ ਨੇ ਲੋਕ ਵੀ ਸਕੀਆਂ ਭੈਣਾਂ ਦੇ ਇੱਕ ਘਰ ਚ ਦਿਓ ਨਾ। ਮੈਂ ਤਾਂ ਆਪ ਹੁਣ ਪਛਤਾਈ ਜਾਂਦੀ ਆ।
ਤਾਂ ਹੀ ਤਾਂ ਉਹਨੂੰ ਵਿਚਾਰਾ ਜੀਤ ਕਹਿ ਦਿੰਦਾ, ਕਹਿ ਦਿੰਦਾ ਬਈ ਰਹਿ ਨਹੀਂ ਦੇ ਯਾਰ, ਕੀ ਇਹ ਜਿਹਾ।
ਚੱਲ ਐਂ ਆ ਵੀ ਉਹਦਾ ਵਿਚਾਰੇ ਦਾ ਨਾਲ ਤਾਂ ਉਹਦਾ ਟਾਈਮ ਪਾਸ ਹੋ ਜਾਊਗਾ, ਨਾਲੇ ਇਹਦਾ। ਪਾਣੀ ਮੈਨੂੰ ਫੜਾ ਦੇ ਜੇ ਵਾਧੂ ਆ। ਤੇ ਨਾਲੇ ਬਾਪੂ ਨੂੰ ਐ ਹੋ ਜਾਊ ਚੱਲ ਬਹਿ ਗਿਆ ਪਰਾਂ ਬਰਾਬਰ ਦਾ ਹੋ ਜੂ। ਨਾਲੇ ਆਪਾਂ ਕੱਲ ਨੂੰ ਲੋਕ ਕਹਿਣਗੇ ਨੀ ਵੀ ਇਹ ਛੜਾ ਰੱਖ ਲਿਆ, ਪਤਾ ਨੀ ਇਹਨਾਂ ਨੇ ਆਪਦੇ ਮਾਰੇ ਨੇ ਜ਼ਮੀਨ ਦੇ ਮਾਰੇ ਨੇ। ਆਪਾਂ ਨੂੰ ਤਾਂ ਸੋਚਣੀ ਪੈਂਦੀ ਆ।
ਉਹਨੂੰ ਕਾਹਦੇ ਵਾਸਤੇ ਪੜ੍ਹਾਇਆ ਸੀ? ਉਹਨੂੰ ਤਾਂ ਪੜ੍ਹਾਇਆ ਸੀ ਵੀ ਕਿਸੇ ਆਹਰ ਲੱਗ ਜੂਗਾ। ਆਹਰ ਲੱਗਦਾ ਲੱਗਦਾ ਪੰਗਾ ਕਰ ਲਿਆ ਵਿਆਹ ਕੇ।
ਇਹਦਾ ਤੈਨੂੰ ਪਤਾ ਹੀ ਉਦੋਂ ਆਪਣੇ ਵਿਆਹ ਵੇਲੇ ਕੀ ਕੁਛ ਹੁੰਦਾ ਸੀਗਾ, ਤਾਂ ਹੀ ਮੈਂ ਹਾਰ ਕੇ ਬੋਚਾ ਬੋਚਿਆਗਾ, ਨਹੀਂ ਇਹ ਤਾਂ ਨਿਕਲ ਕੇ ਵਗ ਜਾਂਦੀ। ਤਾਂ ਹੀ ਹਾਰ ਕੇ ਉਰੇ ਲਿਆਉਣੀ ਪੈ ਗਈ ਮੈਨੂੰ। ਉਹਦੀ ਕਹਿੰਦੀ ਲਵ ਮੈਰਿਜ ਕਰਾਵਾਂਗੇ ਇਸ ਤਾਂ, ਕਰਾਉਣਾ ਰਿਸ਼ਤਾ ਭਾਬੀ ਕਰਾ ਦੇ, ਨਹੀਂ ਤਾਂ ਮੈਂ ਤਾਂ ਲੈ ਕੇ ਭੱਜੂਆਂ। ਮੈਨੂੰ ਲੱਗਦਾ ਤਾਂ ਭੱਜ ਹੀ ਗਿਆ ਫਿਰ, ਹੁਣ ਵੀ ਭੱਜ ਹੀ ਗਏ, ਵਿਆਹੇ ਹੋਏ ਵੀ ਨਹੀਂ ਟਿਕੇ ਹੈਗੇ।
ਚੱਲ ਬਾਹਰ ਅੰਦਰ ਤਾਂ ਜਾਣਾ ਹੈ, ਘੁੰਮਣ ਫਿਰਨ ਤਾਂ ਜਾਣਾ, ਘੱਟ ਤੋਂ ਘੱਟ ਬੰਦਾ ਦੱਸ ਤਾਂ ਦੇਵੇ ਵੀ ਦੱਸ ਕੇ ਵਗ ਜਾਈਏ। ਚੱਲ ਤੂੰ ਐਂ ਕਰ, ਨਾ ਤਾਂ ਚਾਹ ਬਣਾ ਲੈ।
ਹੂੰ।
ਚਾਹ ਬਣਾ ਕੇ ਰੋਟੀ ਪਾ ਲੈ ਤੂੰ।
ਹੋ ਹੋ, ਗਰਮੀ ਇੰਨੀ ਹੋ ਰਹੀ ਆ।
ਰੋਟੀ ਉਦੋਂ ਬਾਅਦ ਚੱਲ ਮੈਂ ਬਾਈ ਦੀ ਲੈ ਜਾਊਂਗਾ, ਜੀਤ ਦੀ, ਮੈਂ ਚਾਹ ਲੈ ਜਾਊਂਗਾ ਤੇ ਅੱਗੋਂ ਇੱਕ ਮੀਂਹ ਪਈ ਜਾਂਦਾ ਹੈ, ਉਹ ਨਰਮੇ ਦਾ ਵੀ ਪੰਗੇ ਕਰਦਾ ਕਿੱਲੇ ਵਾਲਾ, ਝੋਨੇ ਲਾ ਦਿੰਦੇ ਵਧੀਆ ਸੀ।
ਜੀਤ ਨਾਲ ਕਰੀ ਸੀ ਗੱਲ ਤਾਂ? ਕੌਣ ਚੁਗਣ ਜਾਊਗਾ? ਮੇਰੀ ਜਾਨ ਨੂੰ ਫੇਰ ਪੰਗਾ ਛੇੜਤਾ ਦਾ। ਆਏ ਸਾਲ ਕਹਿੰਦੀ ਵੀ ਨਰਮਾ ਨਾ ਬੀਜੀ, ਨਰਮਾ ਨਾ ਬੀਜੀ, ਤੁਸੀਂ ਕਿਹੜਾ ਮੰਨਦੇ ਹੋਗੇ?
ਉਹ ਬੀਜੇ ਤਾਂ ਐ ਸੀ ਵੀ ਨਾਲੇ ਤਾਂ ਬੰਦਾ ਆਰ ਲੱਗਿਆ ਰਹਿੰਦਾ, ਕੰਮ ਲੱਗਿਆ ਰਹਿੰਦਾ, ਨਾਲੇ ਚੱਲ ਥੱਬਾ ਬਾਲਣ ਦਾ ਹੋ ਜਾਂਦਾ।
ਮੇਰੀ ਗੱਲ ਸੁਣ, ਮੈਂ ਘਰ ਦੇ ਧੰਦੇ ਕਰੂੰਗੀ ਕਿ ਖੇਤ ਜਾਇਆ ਕਰੂੰਗੀ? ਮੈਂ ਤਾਂ ਕੱਲੀ ਨੂੰ ਫਸ ਗਈ ਹੁਣ। ਉਧਰੋਂ ਤੁਹਾਡੇ ਤਿੰਨ ਜਣਿਆਂ ਦੇ, ਦੋ ਜਣਿਆਂ ਦੇ ਰੋਟੀਆਂ ਹੋਇਆ ਕਰਨਗੀਆਂ, ਖੇਤ ਰੋਟੀ ਜਾਇਆ ਕਰੂਗੀ ਫੇਰ ਵੀ, ਕਦੇ ਕਿਸੇ ਦੀ ਕਦੇ ਕਿਸੇ ਦੀ। ਉਹਦਾ ਸਰਦਾਰਨੀ ਹੱਥ ਨਹੀਂ ਲਾਉਂਦੀ ਹੈਗੀ।
ਚੱਲ ਐਂ ਕਰ ਤੂੰ, ਨਾ ਤਾਂ ਰੋਟੀ ਲਿਆ ਪਾ ਕੇ ਤੇ ਚਾਹ ਬਣਾ ਲੈ, ਤੇ ਮੈਂ ਬਾਪੂ ਨਾਲ ਵੀ ਕਰਦਾ ਨਾਲੇ ਗੱਲ ਵੀ ਉਹਨੂੰ ਕਿਹੜਾ ਪਤਾ ਹੈ ਹਜੇ ਜੀਤ ਵਾਲੀ ਗੱਲ ਦਾ, ਵੀ ਐਂ ਕਰਕੇ ਵੀ ਭਈ ਉਹ ਕੁੜੀ ਵੀ ਆਈ ਸੀ ਕਦੇ।
ਹਾਂ।
ਤੇ ਹੁਣ ਤਾਂ ਵੀ ਐਂ ਕਰਕੇ ਥੋੜ੍ਹਾ ਜਿਹਾ ਤੋਤਲੀ ਜਿਹੀ ਬੋਲਦੀ ਹੈ।
ਹੂੰ।
ਵੀ ਜੇ ਜੀਤ ਮੰਨ ਗਿਆ, ਊਂ ਮੈਨੂੰ ਲੱਗਦਾ ਵੀ ਜੀਤ ਨੇ ਮੰਨਣਾ ਨਹੀਂ ਹੈਗਾ।
ਤੂੰ ਜੀਤ ਕੋਲ ਗੱਲ ਕਰੀ ਸੀ?
ਕਰੀ ਸੀ ਮੈਂ, ਉਹ ਕਹੇ ਬਾਈ ਮੈਂ ਤਾਂ ਇਂ ਠੀਕ ਹਾਂ, ਆਪਣਾ ਵਧੀਆ ਚੱਲੀ ਜਾਂਦਾ, ਹੁਣ ਫਿਰ ਐਂ ਹੋ ਜੂਗਾ। ਮੈਂ ਚੱਲ ਕੋਈ ਗੱਲ ਨਹੀਂ ਬਈ, ਜਦੋਂ ਹੋਊਗਾ ਦੇਖੀ ਜਾਊਗੀ।
ਹਾਂ।
ਕੇਰਾਂ ਫਰਜ਼ ਤਾਂ ਅਦਾ ਕਰਨਾ ਪਊਗਾ ਆਪਾਂ ਨੂੰ।
ਐਂ ਤਾਂ ਅਗਲਾ ਉਤਲੇ ਮੈਨੂੰ ਕਹਿੰਦੀ ਹੁੰਦਾ ਗਾ। ਠੀਕ ਆ, ਤੇ ਨਾਲੇ ਮੈਂ ਬੀਬੀ ਨਾਲ ਗੱਲ ਕਰੀ ਸੀ ਪਿੰਡ।
ਹੂੰ।
ਬੀਬੀ ਨੂੰ ਪੁੱਛਿਆ ਤੇ ਮਾਂ ਤੁਹਾਡੇ ਕੋਲੇ ਆਏ ਨੇ? ਕਹਿੰਦੇ ਨਾ, ਸਾਡੇ ਕੋਲੇ ਨਹੀਂ ਆਏ ਹੈਗੇ। ਫਿਰ ਮੈਂ ਕੁੜੀ ਨੂੰ ਵੀ ਪੁੱਛ ਲਿਆ ਆਪਣੀ ਨੂੰ, ਕੁੜੀ ਵੀ ਕਹਿੰਦੀ ਆਪਣੇ ਕੋਲੇ ਆਏ ਨਹੀਂ ਹੈਗੇ। ਫਿਰ ਗਏ ਨੇ ਤਾਂ ਗਏ ਕਿੱਥੇ ਨੇ ਉਹ? ਫੋਨ ਵੀ ਨੀ ਚੱਕਦੇ, ਫੋਨ ਵੀ ਲਾਇਆ ਤੇ ਮੈਂ।
ਚੱਲ ਉਹ ਤਾਂ ਛੱਡ ਪਰਾਂ, ਆਪੇ ਆ ਜਾਣਗੇ ਯਾਰ, ਉਹਦਾ ਤਾਂ ਕੋਈ ਪਤਾ ਹੀ ਆ ਵੀ ਉਹ ਤਾਂ ਜੀ ਤੇ ਆਈ ਦਾ ਪਤਾ ਨਹੀਂ ਕਿੱਥੇ ਘੁੰਮਣ ਲੱਗ ਜਾਣ, ਕਿੱਥੇ ਫਿਲਮਾਂ ਦੇਖਣ ਵਗ ਜਾਣ ਕਿੱਥੇ, ਉਹ ਕਿਹੜਾ ਚੱਲ ਉਹ ਕਰਨਾ, ਤੂੰ ਜਿਹੜਾ ਕੰਮ ਕਰਨਾ ਉਹ ਕਰੀਏ ਪਹਿਲਾਂ। ਮੈਂ ਤਾਂ ਬਾਪੂ ਨੂੰ ਪੁੱਛ ਲਾਂ ਵੀ ਠੀਕ ਰਿਹਾ ਉੱਧਰ, ਤੇ ਬਾਕੀ ਨਾਲੇ ਇਹਦਾ ਉਹ ਕਰ ਲਾਂਗੇ ਆਪਾਂ।
ਇੰਨਾ ਤਾਂ ਇੰਨਾ ਤਾਂ ਚਾਹੀਦਾ ਬੰਦੇ ਨੂੰ ਵੀ ਘਰੋਂ ਦੱਸ ਕੇ ਜਾਵਾਂ ਮੈਂ, ਖੁੱਲੇ ਬਾਹਰ ਛੱਡ ਕੇ ਆਈ। ਬਾਪੂ ਬਸ ਆ ਗਿਆ ਅੱਜ, ਉਹ ਪਤਾ ਹੀ ਨੀ ਲੱਗਿਆ ਮੈਨੂੰ ਤਾਂ ਕਿਹੜੇ ਵੇਲੇ ਵਗ ਗਏ ਕਿਹੜੇ। ਮੈਂ ਹੁਣ ਦੇਖਿਆ, ਮੈਂ ਕੂੜਾ ਵੀ ਸੁੰਭਰਨ ਵਾਲਾ ਪਿਆ ਗਾ, ਦੀਂਦੀ ਨੀ ਹੈਗੀ। ਫਿਰ ਮੈਂ ਕਿਹਾ ਤੇ ਗੁਜ਼ਾਰੇ ਨਾ ਕਿਤੇ ਹਿਸਾਬ ਜਿਹਾ ਲਾਇਆ ਮੈਂ।
ਚਲੋ ਉਹ ਨਾ ਤੂੰ ਟੈਨਸ਼ਨ ਲੈ, ਉਹ ਤਾਂ ਚਲੋ ਜਿਵੇਂ ਹੋਊਗਾ ਠੀਕ ਹੈ।
ਚੱਲ ਤੂੰ ਬਾਪੂ ਨਾਲ ਗੱਲ ਕਰ, ਜੇ ਉਹ ਕੁੜੀ ਵਾਰੀ ਬਾਪੂ ਮੰਨ ਜੂਗਾ ਫਿਰ ਆਪਾਂ ਕਰਾ ਦਾਂਗੇ।
ਤੇ ਬਾਪੂ ਨਾਲ ਪੁੱਛਦਾ, ਤੂੰ ਚਾਹ ਬਣਾ ਲੈਣਾ ਤਾਂ ਬਾਪੂ ਪੀ ਲੂਗਾ।
ਠੀਕ।
ਤੇ ਰੋਟੀ ਪੁੱਛਦਾ ਮੈਂ ਬਾਪੂ ਨੂੰ, ਕਹਿੰਦੀ ਖਾਣੀ ਹੋਈ ਜੇ।
ਹਾਂ, ਕੋਈ ਨੀ, ਪੁੱਛ ਲੈ, ਮੈਂ ਇੰਨੇ ਉਹ ਕਰ ਲਾ, ਆਰਾਮ ਜਿਹਾ ਕਰ ਲੈ 10 ਮਿੰਟ।
ਹੁਣੇ ਬਣਾਵਾਂ ਚਾਹ?
ਤੂੰ ਨਿਬੇੜ ਦੇ ਕੰਮ, ਫਿਰ ਉਹ ਉੱਥੇ ਲੇਟ ਹੋ ਜਾਂਗੇ। ਬੱਟਾ ਬੱਟਾ ਲੱਗ ਰਿਹਾ ਜੀਤ ਪੋਚਣ ਤੇ ਉਹ ਤੋਂ ਬਾਅਦ ਨਿਬੇੜ ਕੰਮ ਭਰਾ ਨਿਬੜੂ ਵਿੱਚੋਂ।
ਚੱਲ ਮੈਂ ਧਰਦੀ ਆ, ਚਾਹ ਧਰਦੀ ਆ। ਚੱਲ ਠੀਕ ਆ, ਠੀਕ। ਇਹ ਤਾਂ ਚੱਕ ਕੇ ਮੂੰਹ ਵਗ ਜਾਂਦੀ ਹੈਗੀ, ਮੇਰੀ ਜਾਨ ਨੂੰ ਪੰਗਾ ਛੇੜ ਜਾਂਦੀ ਹੈ। ਨਾ ਮੈਂ ਇਹਨੂੰ ਕਹਿਣ ਜੋਗਰੀ, ਸਾਰਾ ਦਿਨ ਬਸ ਊਈਂ ਦਿਮਾਗ ਆ ਇੱਧਰ ਉੱਧਰ ਘੁੰਮਦਾ ਰਹਿੰਦਾ ਗਾ ਵੀ ਦੱਸ ਮੈਂ ਕੀ ਕਰਾਂ।
ਆ ਗਏ ਬਾਪੂ? ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਆ ਗਿਆ?
ਹਾਂ, ਆ ਗਏ ਪੁੱਤ, ਆ ਗਏ।
ਠੀਕ ਠਾਕ ਆ ਗਏ?
ਥਕੇਮਾ ਥਕੇਮਾ ਜਿਹਾ ਆ ਗਿਆ। ਤੇ ਹੋਰ ਠੀਕ ਹੈ?
ਚੰਗੇ ਹੋ ਗਏ ਦਰਸ਼ਨ ਮੇਲੇ?
ਦਰਸ਼ਨ ਮੇਲੇ ਅਨੰਦਪੁਰ ਸਾਹਿਬ ਦੇ, ਹੋਰ ਸਾਰੇ ਧਾਮਾਂ ਦੇ, ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਬਹੁਤ ਵਧੀਆ ਬੱਚਿਆਂ ਨੂੰ ਦਰਸ਼ਨ ਕਰਾ ਲਿਆਂਦੇ।
ਸ਼ੁਕਰ ਹੈ।
ਸੰਗਤ ਸਾਰੀ ਬੜੀ ਖੁਸ਼ ਸੀ।
ਨੰਬਰ ਇੱਕ ਵਜੇ ਆ ਗਈ ਸਵੇਰੇ ਤੁਸੀਂ?
ਅਸੀਂ ਸਵੇਰੇ 4 ਕੁ ਵਜੇ ਆਏ ਹਾਂ। ਉਧਰ ਸੁੱਤਾ ਪਿਆ।
ਨਾ, ਉਹ ਤਾਂ ਉੱਥੇ ਰੈਸਟ ਜੀ ਕਰਕੇ ਨਾ ਦੋਨੇ ਅਰਮਾਨ ਤੇ ਆਕਾਸ਼ ਦੋਨੇ ਸਕੂਲ ਕਿ ਨਹੀਂ ਵਗ ਗਏ।
ਅੱਛਾ।
ਤੇ ਸੁਬਾਹ ਤੁਸੀਂ ਨਹੀਂ ਆ ਗਏ ਸੀ ਨਾ, ਉਹ ਬਸ ਤੁਹਾਡਾ ਆਉਣ ਹੋਇਆ, ਸਾਡਾ ਖੇਤ ਜਾਣਾ ਹੋਇਆ।
ਅੱਛਾ, ਹੋਰ ਘਰ ਦਾ ਮਾਹੌਲ ਦੱਸੋ ਕਿਵੇਂ?
ਹਾਂ। ਠੀਕ ਹੈ ਬਾਪੂ ਘਰ ਦਾ। ਤੇ ਜੀਤ ਵੀ ਉਹ ਵੀ ਅੱਜ ਹੀ ਪੁੱਛਦਾ ਸੀ ਸਮਾਂ, ਕਹਿੰਦਾ ਬਾਪੂ ਆਇਆ ਨਹੀਂ ਕੋਈ ਫੋਨ ਫੋਨ, ਉਹ ਵੀ ਫਿਕਰ ਕਰਦਾ ਜੀ।
ਹਾਂ। ਅੱਛਾ।
ਮੈਂ ਕਿਹਾ ਕੋਈ ਨਾ ਟੈਨਸ਼ਨ ਨਾ ਲੈ, ਮੈਂ ਤਾਂ ਹੁਣ ਚੱਲ ਛੁੱਟੀਆਂ ਦਾ ਹੋਰ ਸੀ, ਚੱਲ ਜਾਏ। ਤੇ ਹੁਣ ਬਸ ਮੈਂ ਹੁਣੀ ਆਇਆ ਸੀ ਉੱਧਰ, ਰਾਜਵਿੰਦਰ ਚਾਹ ਬਣਾਉਣ ਲੱਗ ਰਹੀ ਹੈ, ਮੈਂ ਤੂੰ ਚਾਹ ਲਿਆ, ਨਾਲੇ ਰੋਟੀ ਖਵਾਵਾਂ ਬਾਪੂ ਤੈਨੂੰ?
ਰੋਟੀ ਠਹਿਰ ਕੇ ਪੁੱਤ, ਬੁੜਾ ਸਰੀਰ ਆ, ਹੁਣ ਥਕਾਵਟ ਮੰਨ ਜਾਂਦਾ ਹੈ। ਤੇ ਸਰੀਰ ਟੁੱਟਿਆ ਜਿਹਾ ਪਿਆ ਸੀਗਾ, ਮੈਂ ਪਿਆ ਸੀਗਾ, ਮੈਂ 11 ਕੁ ਵਜੇ ਕਹੂੰਗਾ ਬਹੂ ਨੂੰ ਵੀ ਚਾਹ ਬਣਾ ਕੇ ਦਿਓ ਭਾਈ, ਮੈਂ ਰੋਟੀ ਨਾ।
ਨਾ ਬਸ ਉਹ ਤਾਂ ਕਿਹਾ ਮੈਂ ਚਾਹ ਹੁਣ, ਨਾਲੇ ਤਾਂ ਮੈਂ ਚਾਹ ਪਾਣੀ ਪੀ ਲਾਂਗੇ, ਨਾਲੇ ਮੈਂ ਜੀਤ ਦੀ ਚਾਹ ਲੈ ਜੂੰਗਾ ਖੇਤ।
ਜੀਤ ਦੀ ਚਾਹ ਲੈ ਜੀ ਪੁੱਤ, ਜੀਤ ਬੜਾ ਕੰਮ ਕਰਦਾ ਵਿਚਾਰਾ।
ਕੰਮ ਤਾਂ ਹੁਣ ਬਾਪੂ ਉਹ 4 ਦਿਨ ਹੋ ਗਏ ਮੋਟਰ ਦੀ ਸਮਾਂ ਉਹ ਠੀਕ ਹੈ ਬਾਈ, ਉਰੀ ਠੀਕ ਆ ਮੈਂ।
ਅੱਛਾ।
ਉਹ ਝੋਨਾ ਦਾ ਲਾ ਤਾਂ ਠੀਕ ਖੜ੍ਹਿਆ, ਜਿਹੜਾ ਆਪਾਂ ਕਿੱਲਾ ਕੁ ਨਰਮੇ ਦਾ ਸੀ ਉਹ ਹੁਣ ਝੜੀ ਲੱਗ ਗਈ, ਉਹਦੇ ਕਰਕੇ ਥੋੜ੍ਹਾ ਜਿਹਾ ਐਂ ਲੱਗਦਾ ਜੇ ਤਾਂ ਠੀਕ ਰਿਹਾ ਮੌਸਮ ਫਿਰ ਤਾਂ ਠੀਕ ਹੈ, ਜੇ ਐਂ ਝੜੀ ਰਹੀ ਫਿਰ ਮਨ ਕਰੋ ਨਰਮਾ ਖਰਾਬ ਨਾ ਹੋ ਜਾਏ ਆਪਣਾ।
ਹਾਂ। ਅੱਛਾ। ਹੂੰ। ਹੂੰ। ਮੈਂ ਇੱਕ ਹੋਰ ਗੱਲ ਕਹਿੰਦਾ ਸੀ ਪੁੱਤ, ਮੈਂ ਸੁੱਖ ਵੀ ਸੁੱਖ ਕੇ ਆਇਆ ਅਨੰਦਪੁਰ ਸਾਹਿਬ, ਜੀਤ ਦਾ ਵੀ ਕਿਤੇ ਕਰ ਦਿਓ ਤੁਸੀਂ ਹੁਣ।
ਜੀਤ ਦਾ ਬਾਪੂ ਤੇਰੇ ਬਿਨਾਂ ਕਹੀ ਨਾ ਗੱਲ ਚੱਲੀ ਸੀ ਉਰੇ, ਆਪਣੇ ਉਹ ਕੁੜੀ ਵੀ ਆਈ ਸੀ ਅਤੇ ਉਹ ਜਿਹੜੀ ਉਹਨਾਂ ਦੀ ਕੁੜੀ ਨਹੀਂ ਤੋਤਲੀ ਬੋਲਦੀ ਹੈ, ਕੁੜੀ ਤਾਂ ਸਿਆਣੀ ਹੈ, ਅਤੇ ਉਹਦੀ ਗੱਲਬਾਤ ਚਲਾ ਰੱਖੀ ਸੀ ਅਸੀਂ ਨੇ, ਅਤੇ ਉਹ ਫਿਰ ਜੀਤ ਨਹੀਂ ਹਜੇ ਮੰਨਦਾ।
ਹਾਂ। ਹੂੰ। ਉਹ ਤਾਂ ਖੈਰ ਠੀਕ ਹੈ, ਫਿਰ ਸਾਰੀ ਦੀ ਉਮਰ ਲੰਘ ਜੂ ਉਹਦੀ।
ਉਮਰ ਦਾ ਨਹੀਂ ਬਾਪੂ, ਪਤਾ ਕੀ ਹੈ, ਉਹ ਮੈਂ ਕਿਹਾ ਸੀ ਉਹਨੂੰ, ਕਿਹਾ ਬਾਈ ਪਹਿਲਾਂ ਆ ਇਹ ਤੁਸੀਂ ਤਾਂ ਠੀਕ ਹੋ, ਰਾਜਵਿੰਦਰ ਵੀ ਠੀਕ ਹੈ, ਉਹ ਹੁਣ ਦੋ ਛੋਟੇ ਵਾਲੀ ਗੱਲ ਸੀ, ਉਹ ਕਹਾ ਵੀ ਉਹਨੂੰ ਤੁਸੀਂ ਮੈਨੂੰ ਉਹ ਕਰਤਾ, ਉਹਨੂੰ ਉਹ ਕਰਨਾ, ਚੱਲ ਮੈਂ ਤਾਂ ਆਪ ਹੀ ਨਹੀਂ ਕਰਾਉਂਦਾ ਸੀ, ਚੱਲ ਠੀਕ ਹੈ, ਮੈਂ ਤਾਂ ਹੁਣ ਵੀ ਰਾਜੀ ਨਹੀਂ ਗਾ।
ਪਹਿਲੀ 26 27 ਸਾਲ ਦਾ ਹੋਇਆ ਪਿਆ। ਹੂੰ ਹੂੰ
ਮੈਂ ਭਾਈ ਰਾਜੀ ਨਹੀਂ, ਜਦ ਤੂੰ ਤਾਂ ਰਾਜੀ ਨਹੀਂ ਹੈਗਾ, ਠੀਕ ਹੈ, ਤੂੰ ਤਾਂ ਐਂ ਭਾਲਦਾ ਵੀ ਸੋਥਾ ਰਵੇ ਘਰੇ, ਹੁਣ ਠੀਕ ਹੈ, ਟਾਈਮ ਪਾਸ ਹੋਈ ਜਾਂਦਾ।
ਹੂੰ ਹੂੰ
ਵੀ ਆਪਾਂ ਲੋਕਾਂ ਸਮਾਜ 'ਚ ਵੀ ਵਿਚਰਨਾ ਆਪਾਂ ਨੇ, ਲੋਕਾਂ ਨੂੰ ਦਿਖਾਉਣਾ ਹੈ, ਬਾਪੂ ਨੂੰ ਵੀ ਤੇਰਾ ਫਿਕਰ ਹੈ।
ਉਹ ਤਾਂ ਠੀਕ। ਹੂੰ
ਅਤੇ ਉਹਦੇ ਬਾਰੇ ਮੈਂ ਗੱਲ ਚਲਾਈ ਸੀ, ਮੈਂ ਫਿਰ ਰਾਜਿੰਦਰ ਨੂੰ ਵੀ ਕਿਹਾ ਸੀ ਵੱਡੀ ਨੂੰ, ਮੈਂ ਵੀ ਐਂ ਕਰਕੇ ਐਂ ਗੱਲ ਹੈ ਕਿ ਤੂੰ ਕੱਲ੍ਹ ਨੂੰ ਆਪਾਂ ਨੂੰ ਜੀਤ ਕਹੇ, ਜੀਤ ਨੂੰ ਪੁੱਛ ਲੈਂਦੇ ਪਹਿਲਾਂ ਸਮਾਰ ਕੇ ਵੀ ਐਂ ਕਰਕੇ ਐਂ ਬੋਲਦੀ ਆ ਉਹ, ਅਤੇ ਕਿਤੇ ਕੱਲ੍ਹ ਨੂੰ ਤੂੰ ਸਾਡੇ ਨਾਲ ਕਹੀ ਜੀਤ ਕਾ ਬਾਈ ਕਿਤੇ ਪਹਿਲਾਂ ਦੋ ਸੀਆਂ ਇਹ ਉਹ ਕਰੀ ਜਾਂਦੀਆਂ ਨੇ, ਚਿਰ ਚਿਰ ਕਰਦੀਆਂ ਸਵੇਰੇ ਸ਼ਾਮ ਕਲੇਸ਼ ਰਹਿੰਦਾ।
ਹੂੰ ਹੂੰ
ਹੁਣ ਕਿਤੇ ਕਹਿੰਦਾ ਵੀ ਤੀਜੀ ਆ ਕੇ ਹੋਰ ਨਾ ਆਪਣਾ ਜਮੀ ਉਹ ਕਰਦੇ, ਉਹ ਆਹ ਗੱਲ ਤੋਂ ਡਰੀ ਜਾਂਦਾ ਕੁੜੀ।
ਹੂੰ ਉਹ ਤਾਂ ਠੀਕ ਆ ਤੁਹਾਡੀ ਗੱਲ। ਰੀਤ ਹੈ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਬੋਲਦੀ ਹੈ, ਜ਼ਿਆਦਾ ਬੋਲਦੀ ਹੈ। ਜ਼ਿਆਦਾ ਬੋਲਣ ਕਰਕੇ ਜੇ ਵਿਚਾਰਾ ਤੇਰੇ ਘਰਦਿਆਂ ਤੋਂ ਰੋਟੀ ਟੁੱਕ ਮੰਗਦਾ ਤਾਂ ਵੀ ਉਹ ਹੋਰ ਅੱਖ ਨਾਲ ਦੇਖਦੀ ਹੈ, ਖੇਤ ਕੰਮ ਕਰਦਾ ਤਾਂ ਵੀ ਹੋਰ ਅੱਖ ਨਾਲ ਦੇਖਦੀ ਹੈ, ਆਪਦੇ ਘਰ ਵਾਲੇ ਨੂੰ ਵੀ ਚੱਕੀ ਰੱਖਦੀ ਹੈ, ਜੀਤ ਦੇ ਖਿਲਾਫ ਕਰੀ ਰੱਖਦੀ ਹੈ।
ਚਲੋ ਬਾਪੂ ਪਤਾ ਕੀ ਗੱਲ ਹੈ, ਦੇਖ ਉਹਨਾਂ ਦੀ ਨਿਆਣੀ ਮੱਤ ਹੈ, ਠੀਕ ਹੈ, ਉੱਧਰੋਂ ਉਹ ਛੋਟੇ ਨੂੰ ਮੈਂ ਪਹਿਲਾਂ ਹੀ ਸਮਝਾਇਆ ਸੀ, ਉਹ ਪੜ੍ਹਾਇਆ ਲਿਖਿਆ ਤਾਂ ਹੀ ਸੀ ਵੀ ਚੱਲ ਪੜ੍ਹ ਲਿਖ ਕੇ ਭਾਈ ਆਪਾਂ ਦਿਹਾੜੀ ਵਾਲਾ ਕੰਮ ਆਪਣਾ ਦਾ, ਖੇਤੀ ਬੰਨੇ ਦਾ ਜਦੋਂ ਮਰਜ਼ੀ ਕਰ ਲੈ, ਪੜ੍ਹ ਲਿਖ ਕੇ ਕੋਈ ਕਿਸੇ ਪਾਸੇ ਲੱਗ ਜੂਗਾ, ਚੱਲ ਜਾਨ ਸੌਖੀ ਹੋ ਜੂਗੀ, ਤੇਰੀ ਵੀ ਜ਼ਿੰਦਗੀ ਸਫਲ ਹੋ ਜੂਗੀ ਵੀ ਚੱਲ ਤਿੰਨਾਂ 'ਚੋਂ ਇੱਕ ਜਵਾਕ ਤਾਂ ਨੌਕਰੀ ਲੱਗਿਆ।
ਸਤਨਾਮ। ਇੱਕ ਜਵਾਕ ਤਾਂ ਨੌਕਰੀ ਲੱਗਿਆ।
ਉਹ ਹਾਂ, ਉਹ ਹੁਣ ਗਿਆ ਹੋਇਆ ਲੈ, ਹੁਣ ਉਹ ਪਤੰਦਰ ਦੱਸ ਕੀ ਨਹੀਂ ਗਿਆ ਮੈਂ ਕਿੱਥੇ ਜਾਂਦਾ, ਹੁਣ ਫੋਨ ਨਹੀਂ ਚੱਕਦਾ ਹੈਗਾ, ਦੋਏ ਬਾਗੇ ਪਤਾ ਨਹੀਂ ਐਂ ਹੋ ਗਿਆ ਵੀ ਬਾਪੂ ਯਾਤਰਾ 'ਤੇ ਯਾਰ ਬਾਪੂ ਆ ਗਿਆ ਹੁਣ ਆਪਾਂ ਵਗ ਜਾਈਏ।
ਅੱਛਾ, ਛੋਟਾ ਆਪਾਂ
ਨਾ ਤੈਨੂੰ ਦੱਸਿਆ ਹੋਣਾ।
ਮੈਨੂੰ ਤਾਂ ਨਹੀਂ ਦੱਸਦੇ, ਮੈਨੂੰ ਤਾਂ ਕਦੇ ਵੀ ਦੱਸ ਕੇ ਗਏ ਦੋਨੇ ਜਣੇ।
ਉਹ ਬਸ ਇਹੀ ਉਹ ਆ, ਉਹਨੂੰ ਬਥੇਰਾ ਸਮਝਾਉਂਦੇ ਹਾਂ ਵੀ ਅਸੀਂ ਮਿੱਟੀ 'ਚ ਮਿੱਟੀ ਕਾਹਦੇ ਵਾਸਤੇ ਹੁੰਦੇ ਹਾਂ, ਤੇਰੇ ਵਾਸਤੇ ਹੁੰਦੇ ਹਾਂ, ਵੀ ਛੋਟਾ ਕੁਛ ਬਣੇ ਨਾ ਉਹ ਬੋਲੀ ਉਹ ਸੋਚੇ, ਉਹਦੀ ਨਿਆਣੀ ਮੱਤ ਵਾਲੀ ਗੱਲ ਹੈ।
ਹੂੰ ਹੋਰ
ਉਹਨੂੰ ਬਥੇਰਾ ਸਮਝਾਉਂਦੇ ਹਾਂ ਵੀ ਭਾਈ ਸਮਝ ਜਾ, ਤੁਹਾਨੂੰ ਕਰਿਆ ਕਰਾਇਆ ਮਿਲੀ ਜਾਊਗਾ।
ਇੱਕ ਨਾ ਮੈਂ ਗੱਲ ਹੋਰ ਸੁਣੀ ਸੀਗੀ, ਹੁਣ ਤੁਹਾਡੀ ਤਾਈ ਨਹੀਂ ਹੈਗੀ ਇੱਧਰ ਗੁਆਂਢਣ ਚ?
ਹੂੰ। ਹਾਂ ਹਾਂ ਹਾਂ।
ਉਹ ਗੁਆਂਢਣ ਤੁਹਾਡੀ ਤਾਈ ਮੇਰੇ ਕੋਲੇ ਐ ਕਹਿੰਦੀ ਸੀ, ਕਹਿੰਦੀ ਜਿਹੜੀ ਤੁਹਾਡੀ ਛੋਟੀ ਨੂੰਹ ਆ ਨਾ, ਉਹ ਬੜੀ ਤਿੱਖੀ ਹੈ।
ਹੂੰ।
ਉਹ ਕਹਿੰਦੀ ਵੀ ਮੈਂ ਇਹਨੂੰ ਨਾ ਜੀਤ ਨੂੰ ਵਿਆਹ ਨਹੀਂ ਦਿੰਦੀ, ਇਹਦਾ ਹਿੱਸਾ ਮੈਂ ਰੱਖੂ।
ਤਾਇਆ ਆਪਣਾ ਬਾਪੂ ਪਤਾ ਕੀ ਹੈ, ਉਹ ਤਾਏ ਨਾਲ ਵੀ ਮੇਰੀ ਗੱਲ ਹੋ ਗਈ ਸੀ, ਉਹ ਵੀ ਸਮਾਂ ਐਂ ਕਹਿੰਦੇ ਭਾਈ ਵੀ ਲਵੇਟ ਦੋ ਫਿਰ ਲੋਕ ਕਹਿਣਗੇ ਚੱਲ ਜਿੰਨੇ ਮੂੰਹ ਉਨੀ ਗੱਲਾਂ,
ਹੂੰ
ਆਪਾਂ ਇਹ ਗੱਲਾਂ ਦਾ ਤਾਂ ਉਹ ਕਰੀ ਨਾ। ਪਤਾ ਕੀ ਹੈ ਕਿ ਸੁਣੋ ਸਭ ਦੀ ਕਰੋ ਮਨ ਦੀ, ਆਪਾਂ ਹੁਣ ਲੋਕ ਵਿੱਚ ਇਹੋ ਜਿਹੇ ਵੀ ਹੁੰਦੇ ਨੇ ਵੀ ਇਹਨਾਂ ਦਾ ਕਿਉਂ ਇਕੱਠਿਆਂ ਦਾ ਸੋਥਾ ਜਿਹਾ ਚੱਲੀ ਜਾਂਦਾ ਹੈ, ਐਂ ਕਰਕੇ ਵੀ ਹੁੰਦਾ।
ਇਕੱਠਾ ਕੰਮ ਚੱਲੀ।
ਅਤੇ ਇਹ ਥੋੜ੍ਹਾ ਜਿਹਾ ਜੇ ਕੋਈ ਇਹੋ ਜਿਹੀਆਂ ਗੱਲਾਂ ਕਹਿ ਜਾਣ, ਇਹ ਛੋਟੇ ਆਪਣੇ ਲਈ ਅਮਲ ਕਰ ਲੈਂਦੇ ਨੇ।
ਇਹ ਗੱਲ ਕਹੀ ਨਹੀਂ ਗਈਆਂ, ਗੱਲਾਂ ਚੋਂ ਗੱਲ ਪਕੜੀ ਜਾਂਦੀ ਹੈ। ਤੇਰੀ ਤਾਈ ਨੇ ਦੇਖਿਆ ਹੋਊਗਾ ਕਿਤੇ ਤੇਰੇ ਘਰ ਵਾਲੀ ਨੇ ਕਹਿਤਾ ਹੋਊਗਾ ਉਹਨੂੰ ਵੀ ਮੈਨੂੰ ਬੱਠਲ ਚਕਾ ਕੇ ਜਾਈ।
ਹੂੰ ਹੂੰ
ਉਹ ਮਗਰੋਂ ਰੀਤ ਨੇ ਆ ਕੇ ਸੌ ਸੌ ਗੱਲਾਂ ਬਣਾਈਆਂ, ਸੌ ਸੌ ਨਾਲੇ ਉਹਨਾਂ ਨੂੰ ਲੜੀ।
ਚਲੋ ਬਾਪੂ, ਪਤਾ ਕੀ ਹੈ, ਪੰਜੇ ਉਂਗਲਾਂ ਸਿਆਰ ਨਹੀਂ ਹੁੰਦੀਆਂ। ਹੁਣ ਜੇ ਛੋਟਾ ਬੋਲਦਾ ਮਾੜਾ ਮੋਟਾ, ਚੱਲ ਉਹ ਤਾਂ ਬੋਲਦਾ ਤਾਂ ਹੈ ਨਹੀਂ ਹੈ, ਚਲ ਉਹਦੀ ਇਹੀ ਜਿਹੀ ਮੱਤ ਹੈ ਵੀ ਬਸ ਉਹ ਜਿਵੇਂ ਕਹਿੰਦੇ ਨੇ ਅੱਜ ਕੱਲ੍ਹ ਸਕੂਲਾਂ ਕਾਲਜਾਂ 'ਚ ਜਿਵੇਂ ਜਵਾਕ ਹੋ ਜਾਂਦੇ ਨੇ, ਅਤੇ ਉਹ ਆਪਾਂ ਇਹ ਕਹਿ ਦਿੰਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਆਪਾਂ ਨੂੰ ਚੁੱਪ ਕਰਨਾ ਪਊਗਾ। ਅਗਲਾ ਪਤਾ ਕੀ ਕਹੂਗਾ?
ਅਸਲ ਵਿੱਚ
ਕਹੂਗਾ ਯਾਰ ਉਹਨਾਂ ਦੀ ਨਿਆਣੀ ਮੱਤ ਹੈ, ਉਹ ਤਾਂ ਮਸ਼ਹੂਰ ਮੱਤੇ ਨੇ, ਉਹ ਤਾਂ ਨਿਆਣੇ ਨੇ ਹਾਲੇ, ਸੌ ਗੱਲਾਂ ਕਹਿੰਦਾ ਕੋਈ ਬੰਦਾ। ਅਰੇ ਤੁਸੀਂ ਤਾਂ ਸਿਆਣੇ ਹੋ ਭਾਈ।
ਲਓ ਬਾਪੂ ਜੀ ਚਾਹ।
ਰੱਖ ਦੇ ਪੁੱਤ, ਹੋ ਠੀਕ ਹੈ, ਬਹਿ ਜਾ ਪੁੱਤ।
ਹਾਂ ਬਾਪੂ ਜੀ।
ਰਾਜਵਿੰਦਰ ਬਾਹਲੀ ਵਧੀਆ, ਮੈਂ ਤਾਂ ਤੇਰੀ ਪਹਿਲਾਂ ਸਰੋਵਾ ਕੱਟ ਕੇ ਹਟਿਆ।
ਹਾਂਜੀ।
ਪੂਰੀ ਸਹਾਇਤਾ ਕੀਤੀ ਹੈ ਵੀ ਰੀਤ ਦਾ ਸੁਭਾਅ ਹੈ ਨਹੀਂ ਵਧੀਆ, ਐ ਨਹੀਂ ਦੇਖਦੀ ਮੇਰੀ ਵੱਡੀ ਭੈਣ ਆ, ਬਸ ਉਹੀ ਸਿੰਘ ਫਸਾਈ ਰੱਖਦੀ ਹੈ।
ਚਲੋ ਬਾਪੂ ਜਿਵੇਂ ਹੈਗਾ ਠੀਕ ਹੈ।
ਬਸ ਬਾਪੂ ਜੀ ਦਾ ਮਤੀ ਇਹ ਹੈਗਾ, ਹੁਣ ਕੀ ਕਰੀਏ, ਕੀ ਕਹਿ ਸਕਦੇ ਆ।
ਦੇਖ ਲਓ, ਆਪਾਂ ਕਹਿੰਦੇ ਨੇ ਨਾ ਇੱਕ ਦੋਨੇ ਭੈਣਾਂ ਨੇ, ਰੱਬ ਨਾ ਤਾਂ ਮੜੰਗੇ ਮਿਲਾਉਂਦਾ, ਨਾ ਸੁਭਾਅ ਮਿਲਾਉਂਦਾ।
ਹੂੰ ਹੂੰ।
ਤੇ ਤੇਰੇ ਛੋਟੇ ਭਰਾ ਦਾ ਸੁਭਾਅ ਉਹ ਤੇਰੇ ਨਾਲ ਦੇ ਕਿੰਨਾ ਕੱਬਾ, ਤੂੰ ਸਾਰਿਆਂ ਨੂੰ ਬਚਾ ਕੇ ਰੱਖਦਾ, ਤੂੰ ਮੇਰੀ ਵੀ ਦੇਖ ਰੇਖ ਕਰਦਾ।
ਹੂੰ ਹੂੰ ਬਸ
ਤੇਰੀ ਮਾਂ ਤਾਂ ਮਰੀ ਆ, ਜੇ ਤੂੰ ਨਾ ਹੋਵੇਂ ਬਲਵਿੰਦਰ ਸਿੰਘ, ਮੈਂ ਵੀ ਕਿੱਦੇ ਦਾ ਗੱਡੀ ਚੜ੍ਹ ਕੇ ਆਉਂਗਾ।
ਚਲੋ ਬਾਪੂ, ਸਾਨੂੰ ਤੁਹਾਡਾ ਸਹਾਰਾ ਹੈ, ਨਾਲੇ ਤਾਂ ਬਹਾਨੇ ਨਾਲ ਤੁਸੀਂ ਉੱਧਰ ਚੱਕਰ ਕੱਢੇ, ਨਾਲੇ ਦੋਵੇਂ ਜਵਾਕ ਗਏ
ਹਾਂਜੀ,
ਜਵਾਕਾਂ ਨੇ ਤਾਂ ਨਹੀਂ ਤੰਗ ਕਰਿਆ ਬਾਪੂ ਜੀ ਸਾਨੂੰ?
ਸੀ।
ਜਵਾਕਾਂ ਨੇ ਤਾਂ ਪੁੱਤ ਤੰਗ ਕਰਿਆ, ਪਰ ਜਿਹੜਾ ਅਰਮਾਨ ਹੈ ਇਹ ਤਾਂ ਬਹੁਤ ਵਧੀਆ।
ਹਾਂ ਹਾਂ।
ਆਕਾਸ਼ ਦਾ ਨਾ ਕਾਂ ਨੂੰ ਪੁੱਛਦੇ ਆ ਕੋਈ ਪਹਾੜੀ ਦੀ ਜਮਾ ਨੁੱਕਰ ਤੇ ਜਾ ਵੜਿਆ ਕਰੇ, ਭੱਜ ਕੇ ਫੜਿਆ ਕਰਾਂ, ਕਦੇ ਕਦੇ ਆਕਾਸ਼ ਫੜਿਆ ਕਰੇ, ਕਦੇ ਤੇ ਰੱਬ ਤੇਰਾ ਭਲਾ ਕਰੇ, ਕਦੇ ਅਰਮਾਨ ਫੜਿਆ ਕਰੇ, ਕਦੇ ਮੈਂ ਫੜਿਆ ਕਰਾਂ।
ਅੱਛਾ
ਉਹਨੂੰ ਤਾਂ ਅਸੀਂ ਮਸਾਂ ਰੱਬ ਰੱਬ ਕਰਕੇ ਘਰੇ ਲਿਆ ਕੇ ਬਾੜਿਆ।
ਅੱਛਾ। ਨਿਆਣਾ ਨਾ ਬਾਪੂ ਕੁਛ ਉਹੀ ਗੱਲ ਆ ਜਾਂਦੀ, ਮਾਂ ਵਰਗਾ ਹੈਗਾ, ਤਿੱਖਾ ਵਾਲਾ ਗਾ।
ਹਾਂ, ਤਿੱਖਾ ਵਾਲਾ ਰੀਤ ਕਿਹੜਾ ਘੱਟ ਆ ਗਈ।
ਹਾਂ ਹਾਂ। ਲੱਕੀ ਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਮਾੜਾ ਜਿਹਾ ਜਵਾਕ ਨੂੰ ਝਿੜਕ ਕੇ ਰੱਖਿਆ ਕਰ, ਜੇ ਚੀਜ਼ਾਂ ਤੇ ਲਾ ਰੱਖਿਆ ਜ਼ਿਆਦੇ ਕੁਰਕਰਿਆਂ ਤੇ ਬਾਪੂ ਉਹਨੂੰ।
ਲੱਕੀ ਤਾਂ ਹੀ ਉਹਦੇ ਦੰਦ ਜੇ ਖਰਾਬ ਨੇ, ਟੌਫੀਆਂ ਟੂਫੀਆਂ ਵੀ ਬੜੀਆਂ ਖਾਂਦਾ ਨਾ।
ਟੌਫੀਆਂ ਖਾਂਦਾ ਗਾ। ਹਾਂ ਹਾਂ
ਤੇ ਬਾਕੀ ਮੈਂ ਤਾਂ ਸਾਰੇ ਜਵਾਕਾਂ ਨੂੰ ਕਹਿਣਾ ਹੁਣ ਟੌਫੀਆਂ ਨਾ ਖਾਇਓ, ਆ ਕੁਰਕੁਰੇ ਜੇ ਨਾ ਖਾਇਓ, ਰਾਵੜ ਆ ਇਹ ਵਧਣਾ ਫੁੱਲਣ ਨਹੀਂ ਦਿੰਦੇ।
ਹਾਂ। ਹਮ। ਨਾਲੇ ਬਾਪੂ ਤੇਰਾ ਕਰਦਾ ਵੱਧਾ, ਉਹ ਤੇਰਾ ਕਰਦਾ ਵੱਧਦਾ ਰਹਿੰਦਾ ਨੀ ਗਾ।
ਕਰ ਹਾਂ ਹਾਂ, ਰਹਿੰਦਾ ਨਹੀਂ ਹੈਗਾ, ਕਰਦਾ ਬਹੁਤ।
ਲੈ ਦੇਖ ਲੈ ਬਾਪੂ, ਹਜੇ ਆਏ ਤੀ ਤੜਕੇ ਤੁਸੀਂ ਲੈ ਕੇ ਪਾਰ ਗਏ ਉਹਨੂੰ। ਮੈਨੂੰ ਤਾਂ ਐਂ ਸੀ ਵੀ ਸੁੱਤਾ ਪਿਆ, ਸਕੂਲ ਵਗ ਗਿਆ ਕਿਤੇ, ਤੇ ਬਾਅਦ ਚ ਪਤਾ ਲੱਗਾ ਵੀ ਤੂੰ ਮਾਂ ਹੀ ਲੈ ਕੇ ਵਗ ਗਈ ਸਕੂਲ ਚੋਂ।
ਅੱਛਾ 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 ਅੱਛਾ।
ਹਾਂ।
ਚੱਲ ਹੁਣ ਤਾਂ ਕੱਟ ਕੇ ਛੁੱਟੀਆਂ ਬਾਪੂ ਆਏ ਸੀ, ਹੁਣ ਵੀ ਪੜ੍ਹਾਈ ਦੇ ਦਿਨ ਨੇ, ਹੁਣ ਸ਼ੁਰੂ ਹੋ ਗਈਆਂ, ਹੁਣ ਫਿਰ ਤੁਸੀਂ ਮੰਨ ਕੇ 5-4 ਦਿਨ ਹੁਣ ਮੁੜਨ ਨਾ।
ਚਲੋ ਠੀਕ ਆ ਪੁੱਤ। ਹੋਰ ਪੜ੍ਹਾਈ ਮਰਵਾਉਣ ਉਹ।
ਹੋਰ।
ਅਸਲ ਰੀਤ ਮੰਨਦੀ ਕਿਸੇ ਦੀ ਨਹੀਂ।
ਨਾ ਬਾਪੂ ਜੀ ਮੰਨਦੇ ਨਹੀਂ ਹੈਗੇ, ਕੀ ਕਹਿ ਸਕਦੇ ਆਂਗੇ ਬਸ।
ਇਹ ਰੀਤ ਖੁਰਚਣੀ ਦੀ ਕੁੜੀ ਬਹੁਤ ਭੈੜੀ ਹੈ।
ਫਿਰ ਔਖੀ ਵੀ ਹੋਊਗੀ, ਔਖੀ ਵੀ ਹੋਊਗੀ।
ਔਖੀ ਤਾਂ ਹੋਊਗੀ ਔਖੀ।
ਪਿੰਡ ਵੀ ਮੈਂ ਫੋਨ ਕਰਕੇ ਪੁੱਛ ਲਿਆ ਮੇਰੀ ਮੰਮੀ ਨੂੰ, ਕਹਿੰਦੀ ਵੀ ਉਰੇ ਨਹੀਂ ਆਏ ਹੈਗੇ। ਆਪਣੀ ਕੁੜੀ ਨੂੰ ਵੀ ਪੁੱਛ ਲਿਆ ਮੈਂ, ਉਹ ਵੀ ਕਹਿੰਦੀ ਉਰੇ ਨਹੀਂ ਆਏ ਹੈਗੇ।
ਉਹ ਤਾਂ ਫਿਰ ਪਹਾੜਾਂ ਪੂੜਾਂ ਜੀ ਬਾਕੀ ਘੁੰਮਣ ਫਿਰਨ।
ਨਾ ਫੋਨ ਚੱਕਦਾ, ਤਿੰਨ ਚਾਰ ਵਾਰ ਲੱਕੇ ਨੂੰ ਫੋਨ ਲਾ ਲਿਆ।
ਚੱਲ ਬਾਪੂ, ਬਾਹਲੀਆਂ ਗੱਲਾਂ ਕਰਨ ਦੀ ਲੋੜ ਹੀ ਨਹੀਂ, ਕਰਨ ਦੇ ਐਸ਼ ਪਰਾਂ।
ਚਲੋ ਪੁੱਤ, ਘਰ ਦਾ ਕੋਹੜੀ ਤਾਂ ਨਾਲ ਹੀ ਖਾਂਦਾ।
ਹਾਂ, ਹੋਰ ਹੁਣ ਕੀ ਕਰੀਏ ਯਾਰ।
ਚਲੋ ਬਾਪੂ ਐਂ ਟੈਨਸ਼ਨ ਹੋ ਜਾਂਦੀ ਹੈਗੀ ਵੀ ਆ ਦੱਸ ਕੇ ਤਾਂ ਵਗ ਜੇ ਬੰਦਾ, ਅੱਜ ਕੱਲ੍ਹ ਕਿਸੇ ਦਾ ਕੀ ਭਰੋਸਾ ਹੈਗਾ।
ਟੈਨਸ਼ਨ ਹੁਣ ਟੈਨਸ਼ਨ ਬਾਪੂ ਜੀ ਆਪਾਂ ਟੈਨਸ਼ਨ ਕਰੀ ਜਾਵਾਂਗੇ ਜੇ, ਉਹਨਾਂ ਨੂੰ ਤਾਂ ਟੈਨਸ਼ਨ ਨਹੀਂ ਹੈਗੀ, ਆਪਾਂ ਕਿਉਂ ਕਰੀਏ ਜੀ? ਹੈਂ, ਆਪਾਂ ਆਪਦੇ ਕੰਮ ਦੀ ਕਰੀਏ ਕਿ ਉੱਧਰ ਕਰੀਏ?
ਅੱਛਾ ਗੱਲ ਇਹ ਆ, ਜੇ ਮੇਰੇ ਢਿੱਡ ਦੀ ਸੁਣੋ ਤੁਸੀਂ ਦੋਨੇ ਜਣੇ, ਮੈਨੂੰ ਜੀਤ ਦਾ ਬਾਹਲਾ ਫਿਕਰ ਹੈ, ਜੀਤ ਦਾ ਫਿਕਰ ਹੈ। ਮੈਂ ਨਾ ਹੁਣ ਢਿੱਲਾ ਮੱਠਾ ਜਿਹਾ ਰਹਿਣਾ, ਮੇਰਾ ਕੀ ਪਤਾ ਮੈਂ ਸੁੱਤਾ ਰਹਿ ਜਾ ਤੇ ਮੈਂ ਉਹਦੇ ਘਰ ਹੀ ਵੀ ਵੇਖਦਾ ਉਹਦਾ ਤਾਂ।
ਬਾਪੂ ਜੀ ਉਹਦੀ ਗੱਲ ਛੇੜ ਰੱਖੀ, ਮੇਰੀ ਭੂਆ ਦੀ ਕੁੜੀ ਹੈਗੀ, ਉਹਦੀ ਗੱਲ ਕਰੀ ਹੈ ਮੈਂ ਗੱਲ,
ਅੱਛਾ
ਦੱਸੀ ਜੀ ਬਾਪੂ ਨੂੰ।
ਤੇ ਬਾਕੀ ਬਾਈ ਨਾਲ ਕਰਾਂਗੇ ਗੱਲ। ਕੁੜੀ ਥੋੜ੍ਹਾ ਜਿਹਾ ਤੁਤਲਾ ਬੋਲਦੀ ਹੈਗੀ ਵੀ ਚਲੋ ਬਾਈ ਵੀ ਵੱਡੀ ਉਮਰ ਦਾ ਹੋ ਰਿਹਾ ਗਾ, ਕੁੜੀ ਹੈਗੀ ਛੋਟੀ ਜਿਹੀ ਉਮਰ ਦੀ ਹੋਗੀ, 18 ਕੁ ਸਾਲ ਦੀ ਹੈ, ਤੇ ਵੀ ਚਲੋ ਉਹ ਵੀ ਗਰੀਬ ਜਿਹੇ ਨੇ।
ਚਲੋ ਠੀਕ ਹੈ। ਚਲੋ ਕੋਈ ਨਹੀਂ ਪੁੱਤ, ਥੋੜੇ ਮੋਟੇ ਬਾਜ ਵਾਲੀ ਮਿਲੂਗੀ, ਇਹਦੀ ਉਮਰ ਵੱਡੀ ਹੋ ਗਈ ਹੁਣ, ਰੋਟੀ ਪੱਕਦੀ ਹੋ ਜੂਗੀ, ਤੁਹਾਡੇ ਬਰਾਬਰ ਦਾ ਹੋ ਜੂਗਾ।
ਹਾਂ ਹਾਂ ਹਾਂ, ਵੀ ਚੱਲ ਰੋਟੀ ਪੱਕਦੀ ਹੋ ਜੂਗੀ। ਹਾਂ, ਸਾਨੂੰ ਤਾਂ ਪਈ ਆ ਵੀ ਲੋਕ ਕੱਲ੍ਹ ਨੂੰ ਮਿਹਣਾ ਤਾਂ ਨਹੀਂ ਮਾਰਨਗੇ ਵੀ ਛੜਾ ਰੱਖ ਲਿਆ, ਹਨਾ।
ਛੜਾ ਰੱਖ ਲਿਆ।
ਸਾਡੀ ਤਾਂ ਇਹੀ ਸੋਚ ਹੈ ਵੀ ਬਾਪੂ ਜੀ ਅੱਗੇ ਪੁੱਛਾਂਗੇ ਆਪਾਂ ਜੀਤ ਨੂੰ।
ਚਲੋ ਪੁੱਤ, ਪਤਾ ਗੱਲ ਕੀ,
ਹੁਣ ਆਏ ਨਹੀਂ, 3-4 ਦਿਨ ਹੋ ਗਏ ਘਰੇ ਨਹੀਂ ਆਇਆ ਹੈਗਾ, ਖੇਤ ਹੀ ਰਹਿੰਦਾ ਹੈਗਾ।
ਖੇਤ ਹੀ ਹੈ। ਤੇ ਭਾਈ ਬਲਵਿੰਦਰ ਸਿੰਘ, ਉਹਨੂੰ ਵੀ ਖੇਤ ਜਾ ਕੇ ਛੁੱਟੀ ਦੇ 2 ਦਿਨਾਂ ਦੀ, ਉਹ ਵੀ ਕਿਸੇ ਜਾ ਤੇਰੇ ਨਾਨਕੀ ਜਾ ਆਇਆ ਵੇ।
ਨਾ ਮੈਂ ਕਿਹਾ ਸੀ ਬਾਪੂ ਅੱਜ, ਕਹਿੰਦਾ ਯਾਰ ਅੱਜ ਮੈਂ ਬਸ ਆਪਣੇ ਲਵੇ ਨਾ ਕੰਮ ਅਸਲ ਨੂੰ ਤਾਂ ਅੱਜ ਅੱਜ ਦੀ ਹੈ, ਨਿਬੜ ਜੂਗਾ ਵੱਟਾਂ ਵੁੱਟਾਂ ਪੋਚਣ ਦਾ, ਅਤੇ ਉਸ ਤੋਂ ਬਾਅਦ ਫਿਰ ਉਹ ਕਈ ਉਹਨੂੰ ਫਰੀਏ ਕਰ ਦੂੰ ਕਈ ਦਿਨ, ਅਤੇ ਜੇ ਇੱਥੇ ਨਰਮੇ ਦਾ ਹੁਣ ਦਿਨ ਦੁਨ ਵਧੀਆ ਲੱਗ ਗਏ, ਫਿਰ ਮੈਂ ਉਹਦਾ ਆਪ ਹੀ ਸਾਂਭ ਲੂੰ ਮੈਂ, ਤਾਂ ਵੀ ਕੋਈ ਚੱਕਰ
ਹੂੰ ਹੂੰ ਤੇਰਾ ਮਾਮਾ ਮਾਮੀ ਵੀ ਯਾਦ ਕਰਦੇ ਨੇ ਉਹਨੂੰ, ਠੀਕ ਹੈ ਨਾ? ਤੇਰੇ ਮਾਂ।
ਨਾ। ਉਹਨੂੰ ਕਿਹਾ ਸੀ ਮੈਂ ਅੱਜ ਵੀ ਕਿਹਾ, ਮਾਮਾ ਵੀ ਬਾਪੂ ਆ ਰਹੇ ਸ਼ਾਇਦ, ਜਵਾਕ ਜਿਹੇ ਦੇਖੇ ਸੀ ਮੈਂ, ਅਤੇ ਬਾਕੀ ਤੂੰ ਸ਼ਾਮ ਨੂੰ ਕਹਿ ਬਾਈ ਹੁਣ ਤਾਂ ਚੱਲ ਹੁਣ ਹੀ ਆਉਂਦਾ ਸੀ ਕਿਰਨ ਦਾ। ਮੈਂ ਹੁਣ ਕਹਿੰਦਾ ਬਾਈ ਹੁਣ ਨਹੀਂ, ਹੁਣ ਤਾਂ ਮੈਨੂੰ ਕੰਮ ਕਰ ਲੈਣ ਦੇ, ਅਤੇ ਬਾਕੀ ਕਹਿੰਦਾ ਸ਼ਾਮ ਨੂੰ ਹੀ ਆ ਜੂ ਕਹਿੰਦਾ।
ਹੂੰ
ਮੈਂ ਤਾਂ ਹੀ ਕਿਹਾ ਤੂੰ ਐਂ ਕਰਨਾ ਤਾਂ ਰੋਟੀ ਪਾ ਦੇ ਜੀ, ਮੈਂ ਚਾਹ ਪਾ ਉਹਦੀ, ਮੈਂ ਲੈ ਕੇ ਜਾਵਾਂ ਪਿੱਛੇ।
ਕੋਈ ਨਾ ਪਾਉਣੀ ਆ, ਬਾਪੂ ਨਾਲ ਕਰ ਲਾਂ ਗੱਲ।
ਠੀਕ ਆ ਪੁੱਤ, ਠੀਕ।
ਚਲ ਦੇਖਦੇ ਹਾਂ ਬਾਪੂ, ਮੈਂ ਭੂਆ ਨਾਲ ਵੀ ਗੱਲ ਕਰੂੰਗੀ, ਜੇ ਤੁਸੀਂ ਰਾਜੀ ਹੋਗੇ ਫਿਰ ਤਾਂ ਆਪਾਂ ਗੱਲ ਤੋਰ ਲਾਂਗੇ।
ਦੇਖ ਪੁੱਤ, ਜ਼ਮੀਨ ਥੋੜੀ ਹੈ, ਤਿੰਨ ਤਿੰਨ ਕਿੱਲੇ ਆਉਂਦੀ ਹੈ।
ਹਾਂ।
ਤੇ ਆਪਾਂ ਨੂੰ ਤਾਂ ਉਹ ਕੁੜੀ ਬਹੁਤ ਵਧੀਆ ਜੀ, ਤੋਤਲਾ ਬੋਲਦੀ ਹੈ, ਫੇਰ ਕੀ ਖਾਸ ਗੱਲ ਆ ਕਿ ਰੋਟੀ ਟੁੱਕ, ਚਾਹ ਪਾਣੀ, ਕੱਪੜਾ ਲੀੜਾ ਸਾਫ ਸਫਾਈਆ ਰੱਖਦੀ ਹੈ, ਆਪਣੇ ਵਾਸਤੇ ਤਾਂ ਵਧੀਆ ਪੁੱਤ ਉਹ।
ਹਾਂ,
ਹਾਂ।
ਇਹ ਵੱਡੀ ਉਮਰ ਦਾ ਹੋ ਗਿਆ।
ਸਾਨੂੰ ਤਾਂ ਇਹੀ ਚੱਲ
ਆਪਦਾ ਆਪਦਾ ਸਾਂਭ ਲੈਣਗੇ ਬਾਪੂ, ਗੱਲ ਤਾਂ ਇਹ ਹੈ।
ਹਾਂ।
ਆਪਣਾ ਫਿਕਰ ਮੁੱਕ ਜੂ ਦੋਨਾਂ ਦਾ।
ਆਪਣਾ ਫਿਕਰ ਮੁੱਕ।
ਹਾਂ, ਚਲੋ ਬਣਾਓ ਚਾਹ।
ਬਰਾਬਰ ਦਾ ਹੋ ਜਾਊਗਾ ਵੀ ਚੱਲ ਹੋ ਜਾਊਗਾ, ਕੰਮ ਨਿਬੜੂਗਾ ਪਰਾਂ।
ਚਲੋ ਚਲੋ ਪੁੱਤ, ਹੱਸਦਿਆਂ ਦੇ ਘਰ। ਠੀਕ।
ਹਾਂ।
ਚਲ ਪਾਓ ਫਿਰ ਚਾਹ, ਮੈਂ ਲੈ ਕੇ ਜਾਂਦਾ।
ਠੀਕ, ਤੁਸੀਂ ਖਾਓਗੇ ਆਪਣੀ ਰੋਟੀ?
ਹਾਂ, ਮੈਂ ਵੀ ਛਕ ਲੂੰਗਾ।
ਠੀਕ।